ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਵਿਚਾਰ ਕਰਾਂਗੇ ਕਿ ਸਾਨੂੰ ਕਿਹੜਾ ਸਿਮਰਨ ਕਰਨਾ ਚਾਹੀਦਾ ਹੈ, ਕਿਹੜਾ ਨਾਮ ਜਪੀਏ, ਅਸੀਂ ਕਿਸ ਨਾਮ ਦਾ ਜਾਪ ਕਰੀਏ, ਕਿਉਂਕਿ ਜ਼ਿਆਦਾਤਰ ਗੁਰਮੁਖ ਜਿਵੇਂ ਜਾਪ ਕਰਦੇ ਹਨ ਸਤਿਨਾਮ-ਵਾਹਿਗੁਰੂ ਦਾ, ਪਰ ਸਾਨੂੰ ਇਕੱਲੇ ਗੁਰਮੰਤਰ ਦਾ ਜਾਪ ਕਰਨਾ ਚਾਹੀਦਾ ਹੈ। ਗੁਰਮੰਤਰ ਕਿਹੜਾ ਹੈ? ਗੁਰਮੰਤਰ ਸਾਨੂੰ ਜੋ ਦਿੱਤਾ ਗਿਆ ਹੈ, ਉਹ ਨਾਮ ਗੁਰਮੰਤਰ ਜੋ ਹੈ, ਉਹ ਹੈ ਵਾਹਿਗੁਰੂ ਸ਼ਬਦ। ਵਾਹਿਗੁਰੂ ਸ਼ਬਦ ਦਾ, ਗੁਰਮੰਤਰ ਦਾ ਅਸੀਂ ਜਾਪ ਕਰਨਾ ਹੈ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਹਨ, ਉਹ ਆਪਣੀਆਂ ਵਾਰਾਂ ਦੇ ਵਿੱਚ ਵਾਰ 13 ਪੌੜੀ ਨੰਬਰ 2 ਦੇ ਵਿੱਚ ਲਿਖਦੇ ਹਨ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਕਿਉਂਕਿ ਵਾਹਿਗੁਰੂ ਹੀ ਗੁਰਮੰਤਰ ਹੈ। ਗੁਰਾਂ ਦੁਆਰਾ ਬਖਸ਼ਿਸ਼ ਕੀਤਾ ਹੋਇਆ ਜੋ ਗੁਰਮੰਤਰ ਹੈ, ਉਹ ਵਾਹਿਗੁਰੂ ਹੈ। ਅਸੀਂ ਜੋ ਜਾਪ ਕਰਨਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ, ਉਹ ਕਿਵੇਂ ਕਰਨਾ ਹੈ? ਵਾਹਿਗੁਰੂ, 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 ਵਾਹਿਗੁਰੂ। ਇਸ ਤਰ੍ਹਾਂ ਅਸੀਂ ਵਾਹਿਗੁਰੂ ਦਾ ਫਸਟ ਸਟੇਜ ਦੇ ਵਿੱਚ ਨਾਮ ਜਪਾਂਗੇ, ਸਿਮਰਨ ਕਰਾਂਗੇ। ਕਈ ਗੁਰਮੁਖ ਕਹਿੰਦੇ ਹਨ ਕਿ ਜਾਪ ਤਾਂ ਸਤਿਨਾਮ-ਵਾਹਿਗੁਰੂ ਦਾ ਕਰਦੇ ਹਾਂ। ਕਈ ਗੁਰਮੁਖ ਇਹ ਕਹਿੰਦੇ ਹਨ, ਮੈਨੂੰ 40 ਸਾਲ ਹੋ ਗਏ, 50 ਸਾਲ ਹੋ ਗਏ, 30 ਸਾਲ ਹੋ ਗਏ ਕਿ ਮੈਂ ਤਾਂ 40 ਸਾਲਾਂ ਦਾ ਸਤਿਨਾਮ-ਵਾਹਿਗੁਰੂ ਦਾ ਜਾਪ ਕਰਦਾ ਆ ਰਿਹਾ। ਪਰ ਸਾਨੂੰ ਜੋ ਜਾਪ ਕਰਨਾ ਚਾਹੀਦਾ, ਵਾਹਿਗੁਰੂ ਗੁਰਮੰਤਰ ਦਾ ਹੀ ਕਰਨਾ ਚਾਹੀਦਾ ਗਾ, ਕਿਉਂਕਿ ਜਦੋਂ ਅਸੀਂ ਇਸ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਾਂਗੇ, ਇਸ ਦੇ ਨਾਲ ਹੀ ਅਸੀਂ ਵਿਚਾਰਾਂ ਨੂੰ ਰੋਕਣਾ ਹੈ। ਆਪਣੇ ਵਿਚਾਰਾਂ ਨੂੰ ਰੋਕਣ ਦੇ ਲਈ ਸਾਨੂੰ ਜ਼ੋਰ ਨਾਲ ਜਾਪ ਕਰਨਾ ਪਵੇਗਾ। ਫਸਟ ਸਟੇਜ ਦੇ ਵਿੱਚ ਬੋਲ ਕੇ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਪਵੇਗਾ, ਜਿਵੇਂ ਵਾਹਿਗੁਰੂ, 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 ਇਸ ਤਰ੍ਹਾਂ ਸਾਨੂੰ ਜਾਪ ਕਰਨਾ ਪਊਗਾ।
ਜਿਵੇਂ ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਉਂਦੇ ਹਨ, ਪਾਪੜਿਆ ਪਸਾੜ ਬਾਣ ਸਚਾਵਾ ਸੰਨ ਕੇ, ਗੁਰ ਮੰਤੜਾ ਚਿਤਾਰ, ਨਾਨਕ ਦੁਖ ਨਾ ਥੀਵੀ। ਭਾਵ ਉਸ ਸ਼ਬਦ ਦੇ ਬਾਣ ਅਸੀਂ ਖਿੱਚ ਖਿੱਚ ਕੇ ਮਾਰਨੇ ਹਨ। ਉਹਨਾਂ ਨੂੰ ਖਿੱਚ ਖਿੱਚ ਕੇ ਅਸੀਂ ਗੁਰਮੰਤਰ ਦੇ ਬਾਣ ਸਾਨੂੰ ਮਾਰਨੇ ਪੈਣਗੇ, ਕਿਉਂਕਿ ਜਦੋਂ ਅਸੀਂ ਇਹ ਸਤਿਨਾਮ-ਵਾਹਿਗੁਰੂ ਦਾ ਸਿਮਰਨ ਕਰਾਂਗੇ ਤੇ ਸਾਡੇ ਅੰਦਰ ਜੋ ਉਹ ਆ ਕਿ ਜੋ ਸਤਿਨਾਮ-ਵਾਹਿਗੁਰੂ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਸਤਿਨਾਮ-ਵਾਹਿਗੁਰੂ ਇਕੱਠਾ ਨਹੀਂ ਆਉਂਦਾ। ਜਦੋਂ ਅਸੀਂ ਦੇਖਦੇ ਹਾਂ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਦੋਂ ਅਸੀਂ ਸਰਚ ਕਰਕੇ ਦੇਖਾਂਗੇ, ਕਿਤੇ ਵੀ ਸਤਿਨਾਮ-ਵਾਹਿਗੁਰੂ ਇਕੱਠਾ ਨਹੀਂ ਆ ਰਿਹਾ। ਵਾਹਿਗੁਰੂ ਤੇ ਵਾਹਿਗੁਰੂ ਇਹੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੇ ਹਨ। ਤੇ ਸਾਨੂੰ ਚਾਹੀਦਾ ਹੈ ਕਿ ਵਾਹਿਗੁਰੂ, ਇਕੱਲੇ ਵਾਹਿਗੁਰੂ ਦਾ ਹੀ ਸਿਮਰਨ ਕੀਤਾ ਜਾਵੇ, ਕਿਉਂਕਿ ਜੋ ਅਸੀਂ ਸਿਮਰਨ ਕਰਨ ਦੀਆਂ ਤਿੰਨ ਅਵਸਥਾਵਾਂ ਹਨ, ਵੈਖਰੀ, ਮੱਧਮਾ ਤੇ ਪਸੰਤੀ। ਵੈਖਰੀ ਦੇ ਵਿੱਚ ਸਾਨੂੰ ਉੱਚੀ ਆਵਾਜ਼ ਦੇ ਵਿੱਚ ਕਰਨਾ ਪੈਣਾ ਹੈ। ਵੈਖਰੀ ਬਾਣੀ ਦੇ ਵਿੱਚ ਜਿਵੇਂ ਵਾਹਿਗੁਰੂ, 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 ਇਸ ਤਰ੍ਹਾਂ। ਜਦੋਂ ਫਿਰ ਉਸ ਤੋਂ ਬਾਅਦ ਅਸੀਂ ਮੱਧਮਾ ਦੇ ਵਿੱਚ ਕਰਾਂਗੇ, ਥੋੜ੍ਹਾ ਲੰਬਾ ਕਰਕੇ ਸਿਮਰਨ ਕਰਨਾ ਪੈਣਾ ਹੈ, ਥੋੜ੍ਹਾ ਸਹਿਜ ਦੇ ਵਿੱਚ ਚਲੇ ਜਾਵਾਂਗੇ, ਜਿਵੇਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਸੰਤੀ ਦੇ ਵਿੱਚ ਜਦੋਂ ਅਸੀਂ ਜਾਪ ਕਰਾਂਗੇ, ਸਾਡੀ ਆਵਾਜ਼ ਹੋਰ ਧੀਮੀ ਹੋ ਜਾਊ, ਹੋਰ ਹੌਲੀ ਆਵਾਜ਼ ਹੋ ਜਾਊਗੀ। ਜਿਵੇਂ ਅਸੀਂ ਬੋਲਾਂਗੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਤਰ੍ਹਾਂ ਸਾਨੂੰ ਇਹ ਤਿੰਨ ਅਵਸਥਾ ਦੇ ਵਿੱਚ ਜਾਪ ਕਰਨਾ ਹੈ। ਇਹ ਤਿੰਨ ਅਵਸਥਾ ਸਿਮਰਨ ਦੀਆਂ ਹਨ, ਕਿਉਂਕਿ ਵਿਚਾਰਾਂ ਨੂੰ ਮਾਰਨ ਦੇ ਲਈ ਸਾਨੂੰ ਜ਼ੋਰ ਜ਼ੋਰ ਦੀ ਖਿੱਚ ਕੇ ਇਹ ਸਿਮਰਨ ਕਰਨਾ ਪੈਣਾ ਹੈ। ਜਿਵੇਂ ਗੁਰਬਾਣੀ ਸਾਹਿਬ ਦਾ ਫਰਮਾਨ ਹੈ, ਵਿਚਾਰ ਮਾਰੇ ਤਰੇ ਤਾਰੇ, ਉਲਟ ਜੋਨ ਨਾ ਆਵੇ। ਵਿਚਾਰਾਂ ਨੂੰ ਮਾਰਨ ਦੇ ਲਈ ਸਾਨੂੰ ਖਿੱਚ ਖਿੱਚ ਕੇ ਸ਼ਬਦ ਰੂਪੀ ਨਾਮ ਦੇ ਸਾਨੂੰ ਜੋ ਬਾਣ ਮਾਰਨੇ ਪੈਣਗੇ, ਤੀਰ ਮਾਰਨੇ ਪੈਣਗੇ, ਕਿਉਂਕਿ ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਹਾਂ, ਜਦੋਂ ਇਹ ਅਸੀਂ ਥੋੜ੍ਹਾ ਜ਼ੋਰ ਨਾਲ ਕਰਦੇ ਹਾਂ, ਅਸੀਂ ਦੇਖਦੇ ਹਾਂ ਜੋ ਸਾਡੀ ਨਾਭੀ ਹੈ, ਧੁੰਨੀ ਹੈ, ਇਹ ਉਸ ਸਮੇਂ ਸਿਮਰਨ ਕਰਦੇ ਸਮੇਂ ਥੋੜ੍ਹਾ ਅੰਦਰ ਤੇ ਬਾਹਰ ਨੂੰ ਆਉਣ ਜਾਣ ਦੀ ਪ੍ਰਕਿਰਿਆ ਚੱਲਦੀ ਹੈ। ਇਹ ਅੰਦਰ ਬਾਹਰ ਆਉਂਦੀ ਹੈ ਉਸ ਸਮੇਂ ਸਾਡੀ ਧੁੰਨੀ, ਜਦੋਂ ਅਸੀਂ ਜ਼ੋਰ ਨਾਲ ਇਹ ਵੈਖਰੀ ਬਾਣੀ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਤੇ ਉਸ ਸਮੇਂ ਇਹ ਅੱਗੇ ਪਿੱਛੇ ਆਉਂਦੀ ਆ, ਜਿਸ ਦੇ ਨਾਲ ਜਠਰ ਅਗਨ ਪੈਦਾ ਹੁੰਦੀ ਹੈ।
ਜਾਠਰ ਅਗਨ ਜੋ ਪੈਦਾ ਹੁੰਦੀ ਆ, ਜਿਸ ਨੂੰ ਬ੍ਰਹਮ ਅਗਨ ਵੀ ਕਹਿੰਦੇ ਹਨ, ਕਿਉਂਕਿ ਸਾਡਾ ਜੋ ਖਾਣਾ ਵਗੈਰਾ ਜੋ ਵੀ ਹਾਜ਼ਮ ਕਰਨਾ ਹੈ, ਉਸ ਅਗਨ ਨੇ ਹੀ ਹਾਜ਼ਮ ਕਰਨਾ ਹੈ। ਇਸ ਕਰਕੇ ਸਾਨੂੰ ਇਹ ਜੋ ਕਰਨਾ ਚਾਹੀਦਾ ਕਿ ਇਹ ਨਾਭੀ ਦੇ ਥੱਲੇ ਜੋ ਸਾਡੀ ਬ੍ਰਹਮ ਅਗਨ ਪੈਦਾ ਹੋਣੀ ਹੈ, ਇਹਦੇ ਨਾਲ ਹੀ ਅਗਲਾ ਸਾਡਾ ਸਿਸਟਮ ਸ਼ੁਰੂ ਹੋਣਾ ਹੈ। ਜਿਵੇਂ ਗੁਰਬਾਣੀ ਗੁਰੂ ਦਾ ਵਿਚਾਰ ਹੈ, ਨਾਭ ਕਮਲ ਮੇ ਵੇਦੀ ਰਚ ਲੈ, ਬ੍ਰਹਮ ਗਿਆਨ ਸਚਿਆਰਾ। ਇਹ ਨਾਭੀ ਦੇ ਥੱਲੇ ਹੀ ਹੈ ਜੋ ਬ੍ਰਹਮ ਦਾ ਪ੍ਰਕਾਸ਼ ਹੋਣਾ ਹੈ, ਇੱਥੋਂ ਹੀ ਹੋਣਾ ਹੈ ਕਿ ਸਾਨੂੰ ਵਾਹਿਗੁਰੂ ਗੁਰਮੰਤਰ ਦਾ ਹੀ ਜਾਪ ਕਰਨਾ ਚਾਹੀਦਾ ਹੈ। ਕਿਉਂ ਕਈ ਗੁਰਮੁਖ ਕਹਿੰਦੇ ਹਨ ਕਿ ਸਤਿਨਾਮ-ਵਾਹਿਗੁਰੂ ਦਾ ਜਾਪ, ਉਹਦੇ ਨਾਲ ਅਸੀਂ ਸਤਿਨਾਮ-ਵਾਹਿਗੁਰੂ ਦਾ ਜਾਪ ਨਹੀਂ ਕਰਨਾ। ਸਤਿਨਾਮ ਦਾ ਮਤਲਬ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਸਤਿਨਾਮ ਦਾ ਮਤਲਬ ਕੀ ਹੈ। ਸੱਤ ਦਾ ਮਤਲਬ ਹੈ ਸੱਚ, ਭਾਵ ਉਹ ਪਰਮਾਤਮਾ ਜੋ ਸਰਬ ਵਿਆਪਕ ਪਰਮਾਤਮਾ ਹੈ। ਸੱਤ ਦਾ ਮਤਲਬ ਇਹ ਹੈ ਤੇ ਨਾਮ, ਨਾਮ ਮਤਲਬ ਪਰਮਾਤਮਾ ਦੇ ਮੁਖ ਚੋਂ ਪ੍ਰਗਟ ਹੋਈ ਆਵਾਜ਼, ਜਿਹਨੂੰ ਅਸੀਂ ਸ਼ਬਦ ਵੀ ਕਹਿੰਦੇ ਹਾਂ। ਇਸ ਕਰਕੇ ਸਾਨੂੰ ਸਿਰਫ ਵਾਹਿਗੁਰੂ ਦਾ ਹੀ ਸਿਮਰਨ ਕਰਨਾ ਹੈ। ਸਾਡੇ ਆਮ ਹੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਤਿਨਾਮ-ਵਾਹਿਗੁਰੂ ਦਾ ਹੀ ਜਾਪ ਕਰਾਇਆ ਜਾਂਦਾ ਹੈ, ਪਰ ਅਸੀਂ ਗੁਰਮੰਤਰ ਦਾ ਹੀ ਜਾਪ ਕਰਨਾ ਹੈ। ਇਸ ਕਰਕੇ ਸਾਨੂੰ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰਨਾ ਪਊਗਾ। ਜਿੰਨਾ ਜ਼ਿਆਦਾ ਅਸੀਂ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰਾਂਗੇ, ਓਨਾ ਹੀ ਸਾਨੂੰ ਉਸ ਚੀਜ਼ ਦਾ ਲਾਹਾ ਮਿਲਣਾ ਹੈ। ਕਿਉਂਕਿ ਇੱਕ ਵਾਰ ਇਹ ਮੈਂ ਗੁਰਦੁਆਰਾ MRC ਸਾਗਰ ਦੇ ਵਿੱਚ ਇੱਕ ਗੁਰਮੁਖ ਨਾਲ ਮੇਰੀ ਮੁਲਾਕਾਤ ਹੋਈ, ਜੋ ਕਿ ਬੀਨੇ ਤੋਂ ਉਹ ਗੁਰਮੁਖ ਆਇਆ ਸੀ। ਉੱਥੇ ਇਹ ਸਾਡੇ ਜੋ ਪੈਨਸ਼ਨ ਵਾਲੇ ਸਿੰਘ ਸੀ, ਉਹਨਾਂ ਦੀ ਕਲਾਸ ਲੈਣ ਦੇ ਲਈ ਉਹ ਗੁਰਮੁਖ ਜੋ ਆਇਆ ਹੋਇਆ ਸੀ, ਤੇ ਉਸ ਨੇ ਵੀ ਮੈਨੂੰ ਇਹ ਸਵਾਲ ਕੀਤਾ ਸੀ। ਮੈਨੂੰ ਬੋਲੇ ਕਿ ਗੁਰਪ੍ਰੀਤ ਸਿੰਘ, ਇਹ ਕੀ ਜਦੋਂ ਤੁਸੀਂ ਸਿਮਰਨ ਕਰਦੇ ਹੋ, ਵਿੱਚ ਥੋੜ੍ਹਾ ਗੈਪ ਕਿਉਂ ਪੈਦਾ ਕਰ ਦਿੰਦੇ ਹੋ, ਗੈਪ ਕਿਉਂ ਪਾ ਦਿੰਦੇ ਹੋ, ਜਿਵੇਂ ਵਾਹਿਗੁਰੂ ਵਾਹਿਗੁਰੂ। ਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਸਵਾਸ ਗਰਾਸ ਸਿਮਰਨ ਹੈ, ਇਹ ਹੀ ਸਵਾਸ ਗਰਾਸ ਸਿਮਰਨ ਹੈ। ਜਿਵੇਂ ਸਾਡਾ ਅੰਦਰ ਸਾਹ ਜਾਊਗਾ, ਵਾਹ, ਜਦੋਂ ਬਾਹਰ ਗਗਨ ਨੂੰ ਆਉਂਦਾ, ਉਸ ਸਮੇਂ ਗੁਰੂ ਬੋਲਣਾ। ਇਹ ਗੁਰੂ ਮੰਤਰ ਨੂੰ ਹੀ ਅਸੀਂ ਦ੍ਰਿੜ ਕਰਨਾ ਹੈ ਤੇ ਆਪਣੇ ਸੰਗੀ ਸਾਥੀਆਂ, ਭੈਣਾਂ ਭਰਾਵਾਂ ਨੂੰ ਦ੍ਰਿੜ ਕਰਾਉਣਾ ਹੈ। ਗੁਰੂ ਮੰਤਰ ਸਾਨੂੰ ਗੁਰੂ ਨਾਨਕ ਦੇਵ ਜੀ ਦੁਆਰਾ, ਗੁਰਾਂ ਦੁਆਰਾ ਬਖਸ਼ਿਸ਼ ਕੀਤਾ ਹੋਇਆ ਗੁਰਮੰਤਰ ਹੈ।
ਜਿਸ ਨੂੰ ਜਪ ਕੇ ਹੀ ਅਸੀਂ ਅੱਗੇ ਜੋ ਕਿ ਅੱਗੇ ਸ਼ਬਦਾਂ ਤੱਕ ਪਹੁੰਚ ਸਕਦੇ ਹਾਂ। ਹੁਣ ਇੱਥੇ ਸਵਾਲ ਆ ਜਾਂਦਾ, ਇਹ ਸ਼ਬਦ ਕੀ ਹਨ, ਨਾਮ ਕੀ ਹੈ? ਕਿਉਂਕਿ ਕਾਲ ਦੇ ਦੇਸ਼ ਦੇ ਵਿੱਚ ਜੋ ਸਾਡਾ ਅਸੀਂ ਸ਼ਬਦ ਦਾ ਇਸਤੇਮਾਲ ਕਰਕੇ ਅੱਗੇ ਸਟੇਜ ਟੂ ਸਟੇਜ ਅੱਗੇ ਵਧਣਾ ਹੈ ਭਗਤੀ ਮਾਰਗ 'ਤੇ, ਤੇ ਉਹ ਸਮੇਂ ਅਸੀਂ ਜੋ ਦੇਖਦੇ ਹਾਂ, ਵਾਹਿਗੁਰੂ ਦਾ ਮੰਤਰ ਦਾ ਜਾਪ ਕਰਕੇ, ਅਸੀਂ ਸਿਮਰਨ ਕਰਕੇ, ਗੁਰਬਾਣੀ ਦਾ ਪਾਠ ਕਰਕੇ, ਤੇ ਜਦੋਂ ਅਸੀਂ ਅੱਗੇ ਵਧਾਂਗੇ ਤੇ ਉਹ ਸਮੇਂ ਸਾਨੂੰ ਕਿ ਅੱਗੇ ਸ਼ਬਦ ਸੁਣਨੇ ਸ਼ੁਰੂ ਹੋ ਜਾਂਦੇ ਹਨ, ਜਿਵੇਂ ਅਨਹਦ ਸ਼ਬਦ, ਘਨੇਰੇ ਸ਼ਬਦ, ਹੋਰ ਬਹੁਤ ਹੀ ਸੰਖਿਆ ਦੇ ਵਿੱਚ ਸ਼ਬਦ ਹਨ। ਇਹ ਅਲੱਗ-ਅਲੱਗ ਆਵਾਜ਼ਾਂ ਦੇ ਸ਼ਬਦ ਹਨ। ਇਸ ਕਰਕੇ ਮੈਂ ਇੱਧਰ ਗਹਿਰਾਈ ਦੇ ਵਿੱਚ ਨਾ ਜਾਂਦਾ ਹੋਇਆ ਆਪਣੀ ਵਿਚਾਰ ਨੂੰ ਇੱਥੇ ਹੀ ਸਮਾਪਤ ਕਰੂੰਗਾ, ਕਿਉਂਕਿ ਫਿਰ ਇਸ ਤਰ੍ਹਾਂ ਆਪਣੀ ਵਿਚਾਰ ਨਹੀਂ ਫਿਰ ਜ਼ਿਆਦਾ ਅੱਗੇ ਦੀ ਅੱਗੇ ਵੱਧਦੀ ਜਾਣੀ ਹੈ, ਕਿਉਂਕਿ ਆਪਾਂ ਵਿਚਾਰ ਵਾਹਿਗੁਰੂ ਗੁਰਮੰਤਰ ਦੇ ਉੱਤੇ ਕਰ ਰਹੇ ਸੀ। ਇਸ ਕਰਕੇ ਸੰਗਤ, ਸਮੂਹ ਸੰਗਤਾਂ ਨੂੰ ਦਾਸ ਦੀ ਬੇਨਤੀ ਹੈ ਕਿ ਵਾਹਿਗੁਰੂ ਗੁਰਮੰਤਰ ਦਾ ਹੀ ਜਾਪ ਕੀਤਾ ਜਾਵੇ। ਕੋਈ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।